ਤੁਹਾਡੇ ਕੋਲ
ਤੇਰੇ ਦਿਮਾਗ 'ਚ ਕੋਈ ਵਹਿਮ ਸੀ ਨਾ, ਗੱਡੀ ਰੋਕ ਲੈਂਦਾ।
ਤੂੰ ਉੱਥੇ ਕਿੰਨਾ ਮੇਰਾ ਨੁਕਸਾਨ ਅੱਜ ਕੀ ਕਰਕੇ ਆਇਆ?
ਕਿਹਨੇ ਕੀਤਾ? ਕੀ ਕੀਤਾ? ਤੂੰ ਮਾਰਿਆ ਪਹਿਲਾਂ, ਤੂੰ ਮਾਰਿਆ। ਆਹ ਦੇਖੋ, ਆਹ ਡਾਂਗ ਵਿੱਚ ਰੱਖ ਲਈ। ਆਹ ਦੇਖੋ ਜੀ, ਰਿਵੋਲਵਰ ਕੱਢ ਲਿਆ। ਆਹ ਦੇਖੋ, ਆਹ ਦੇਖੋ, ਅੰਬੇ ਪਾ ਕਾਕੇ ਭਾਈ। ਆਹ ਦੇਖੋ ਜੀ, ਰਿਵੋਲਵਰ ਦਾਬਣਾ ਲਾਉਂਦਾ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਜੀ।
ਲਾਉਣਾ ਨਹੀਂ ਫਿਰ। ਤੁਸੀਂ ਕੀ ਕਰਨਾ ਫਿਰ?
ਆਹ ਦੇਖੋ ਜੀ, ਆਹ ਦੇਖੋ, ਇਹਨੇ ਰਿਵੋਲਵਰ ਕੱਢਿਆ ਸਾਡੇ ਗੋਲੀ ਮਾਰਨ ਨੂੰ।
ਲਾਇਆ।
ਅਸੀਂ ਮੋੜ ਉਹ ਡਿੱਗੇ ਜਾ ਕੇ ਜੀ।
ਪੁਰਾਣੀ ਰੰਜਿਸ਼ ਨੂੰ ਲੈ ਕੇ ਸਰਪੰਚ ਦੀ ਗੁੰਡਾਗਰਦੀ।
ਤੇ ਸਾਹਿਬ ਦੀ ਵੀ ਚਪੇੜ ਕਿਹਨੇ ਮਾਰੀ ਪਹਿਲਾਂ? ਰੋਕਿਆ ਕਿਹਨੇ? ਰਾਹ ਕਿਹਨੇ ਰੋਕਿਆ? ਅਸੀਂ ਤਾਂ ਨਹੀਂ ਰੋਕਿਆ। ਤੇ ਕੈਮਰੇ ਖੱਡ- ਕੱਢਾਂਗੇ ਨਾ ਹੁਣ। ਹਾਂ।
ਬਾਈਕ ਸਵਾਰ ਭਰਾਵਾਂ ਤੇ ਗੱਡੀ ਚੜ੍ਹਾ ਕੇ ਕੀਤਾ ਹਮਲਾ।
ਆ ਆ ਵੀ ਆ ਵੀ ਗੱਲ ਹੋਈ ਫਿਰ। ਜੇ ਰੋਕਣਾ ਸੀ ਤੂੰ ਉਦਾਂ ਰੋਕ ਲੈਂਦਾ। ਆ ਗੱਡੀ ਮਾਰਨ ਦਾ ਹੀ ਕੰਮ ਆ। ਕੌਣ ਤੇਜ਼ ਆ ਗਏ? ਕੌਣ ਤੇਜ਼ ਆ ਗਏ? ਵੀਡੀਓ ਬਣਾ ਕੇ ਸਾਰਾ ਕੁਝ ਕਰਕੇ ਆਏ ਅਸੀਂ ਉੱਥੋਂ।
ਹਸਪਤਾਲ 'ਚ ਵੀ ਸਰਪੰਚ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ।
ਆ ਗੱਡੀ ਭਾਜੀ, ਉਹ ਉੱਥੇ ਜਾ ਕੇ ਡਿੱਗੇ ਅਸੀਂ ਬੂਟੀ ਦੇ ਵਿੱਚ। ਆ ਮੋਟਰਸਾਈਕਲ ਦੇਖੋ ਉਤਰ ਕੇ ਕਿੱਥੇ ਵੜਿਆ। ਆਹ ਦੇਖੋ, ਇਹਨੇ ਪਿੱਛੋਂ ਲਿਆ ਕੇ ਗੱਡੀ ਮਾਰੀ।
ਭਾਈ, ਜੇ ਪਿੱਛੋਂ ਲੜ ਕੇ ਉਹਨਾਂ ਦੇ ਆਣ ਕੇ ਫੜਨਾ।
ਕ- ਕਿਹਨੇ ਫੜਨਾ? ਕੈਮਰੇ ਲੱਗੇ ਆ ਉੱਥੇ।
ਹਮਲੇ ਦੀ ਸਾਰੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ। ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸੋਹੀਆਂ ਅਤੇ ਦਰਗਾਹ ਗੇੜੀ 'ਚ ਪੁਰਾਣੀ ਰੰਜਿਸ਼ ਦੇ ਚਲਦੇ ਆਮ ਆਦਮੀ ਪਾਰਟੀ ਦੇ ਸਰਪੰਚ ਵੱਲੋਂ ਦੋ ਮੋਟਰਸਾਈਕਲ ਸਵਾਰ ਭਰਾਵਾਂ ਤੇ ਗੱਡੀ ਚੜ੍ਹਾ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਲੋਕਾਂ ਨੇ ਜਦੋਂ ਦੋਨੋਂ ਭਰਾਵਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਤਾਂ ਸਰਪੰਚ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕਰਦਿਆਂ ਹਸਪਤਾਲ ਦੇ ਅੰਦਰ ਦਾਖਲ ਹੋ ਕੇ ਐਮਰਜੈਂਸੀ ਵਾਰਡ 'ਚ ਵੀ ਉਹਨਾਂ ਤੇ ਹਮਲਾ ਕਰ ਦਿੱਤਾ ਅਤੇ ਫਿਰ ਕੀਤੇ ਹੋਏ ਹਮਲੇ ਦੀ ਸਾਰੀ ਵੀਡੀਓ ਵਾਇਰਲ ਹੋ ਗਈ। ਕੀ ਕੁਝ ਕਹਿਣਾ ਇਸ ਮੌਕੇ ਪੀੜਤ ਦਾ, ਤੁਹਾਨੂੰ ਪਹਿਲਾਂ ਉਹ ਸੁਣਾ ਦਿੰਨੇ ਆ।
ਸਰ, ਆਪਾਂ ਖੁੱਡੇ ਨੂੰ ਜਾਂਦੇ ਸੀ, ਮੇਰਾ ਭਰਾ ਛੋਟਾ ਤੇ ਮੈਂ ਮੋਟਰਸਾਈਕਲ ਤੇ। ਇਹਨੇ ਤੇਜ਼ ਪਿੱਛੋਂ ਰਫ਼ਤਾਰ ਨਾਲ ਗੱਡੀ ਸਾਡੇ ਉੱਪਰ ਮਾਰਨ ਦੀ ਨੀਅਤ ਨਾਲ ਸਰ ਚਾੜ੍ਹਤੀ ਜੀ। ਮੌਕਾ ਦੇਖ ਸਕਦੇ ਤੁਸੀਂ ਜਾ ਕੇ, ਜੱਸਾ ਪੰਡਤ ਸੋਹੀਆਂ ਤੋਂ ਜੀ। ਉੱਥੇ ਮੋਟਰਸਾਈਕਲ ਦਾ ਹਾਲਾਤ ਦੇਖ ਸਕਦੇ, ਸਾਡੇ ਸੱਟਾਂ ਵੱਜੀਆਂ। ਸਾਨੂੰ ਲੋਕਾਂ ਨੇ ਉੱਥੋਂ ਚੱਕ ਕੇ ਲਿਆ ਕੇ ਤੇ ਸਰਕਾਰੀ ਹਸਪਤਾਲ ਦਾਖਲ ਕਰਾਇਆ ਜੀ। ਫਿਰ ਮੁੜ ਕੇ ਐਮਰਜੈਂਸੀ ਵਾਰਡ ਦੇ ਵਿੱਚ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਸਾਡੇ 'ਤੇ ਫਿਰ ਹਮਲਾ ਕਰ ਦਿੱਤਾ ਜੀ। ਮੈਨੂੰ ਪਤਾ ਹੀ ਨਹੀਂ ਜੀ ਇਹਨਾਂ ਨੇ ਮੇਰੇ ਸਿਰ 'ਚ ਕੀ ਕੁਝ ਮਾਰਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ। ਇੱਥੇ ਹਸਪੀਟਲ ਦੀ ਵੀਡੀਓ ਵੀ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੀ ਤੁਸੀਂ, ਮੁਲਾਜ਼ਮ ਦੇਖ ਸਕਦੇ ਹੋ ਜੀ, ਖੁੱਡੇ ਦੀ ਵੀ, ਉੱਥੇ ਵੀ ਕੈਮਰੇ ਲੱਗੇ, ਉੱਥੇ ਦੇ ਵੀ ਦੇਖ ਸਕਦੇ ਹੋ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਦੱਸ ਦਈਏ ਕਿ ਇਸ ਵਾਰਦਾਤ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਸੰਬੰਧੀ ਪੀੜਤ ਦੇ ਭਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਸਰਪੰਚ ਵੱਲੋਂ ਪੁਰਾਣੀ ਰੰਜਿਸ਼ ਨੂੰ ਲੈ ਕੇ ਮੇਰੇ ਦੋਵੇਂ ਭਰਾਵਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੇਖਦਿਆਂ ਹੁਸ਼ਿਆਰਪੁਰ ਰੈਫਰ ਕਰ ਦਿੱਤਾ ਗਿਆ ਹੈ। ਕੀ ਕੁਝ ਕਹਿਣਾ ਪੀੜਤ ਦੇ ਭਰਾ ਦਾ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਸਰ, ਇਹ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਅੱਜ ਇਹਨਾਂ ਨੇ ਮੇਰੇ ਭਰਾ ਦੇ ਉੱਤੇ, ਸੋਹੀਆਂ ਵਾਲੇ ਜੱਸੇ ਪੰਡਤ ਨੇ ਗੱਡੀ ਚਾੜੀ ਆ, ਮਾਰਨ ਦੀ ਨੀਤ ਨਾਲ ਗੱਡੀ ਉੱਤੇ ਚਾੜਤੀ ਆ ਤੇ ਉੱਥੇ ਮੁੜ ਕੇ ਲੋਕਾਂ ਨੇ ਇਕੱਠੇ ਹੋ ਕੇ ਮੇਰੇ ਭਰਾ ਦੇ ਸੱਟ ਲੱਗ ਗਈ, ਇਹਨਾਂ ਨੂੰ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਆ ਤੇ ਇੱਥੇ ਆ ਕੇ ਇਹਨਾਂ ਨੇ ਫਿਰ ਸੱਤ ਅੱਠ ਜਾਣਿਆਂ ਨੇ ਆ ਕੇ ਹਮਲਾ ਕਰਤਾ ਆ ਮੇਰੇ ਭਰਾਵਾਂ ਤੇ ਐਮਰਜੈਂਸੀ ਦੇ ਵਿੱਚ। ਤੇਜ਼ ਤੇ ਧਾਰਾਂ ਹਥਿਆਰ ਮਾਰ ਮਾਰ ਕੇ ਮੇਰੇ ਭਰਾਵਾਂ ਦੇ ਸਿਰ ਪਾੜਤੇ ਆ। ਤੇ ਇਹ ਕਿਸੇ ਸਿਆਸੀ ਤ- ਪਾਰਟੀ ਦੇ ਨਾਲ ਕਰਕੇ ਸਾਨੂੰ ਕਹਿੰਦੇ ਆ ਕਿ ਤੁਸੀਂ ਸਾਡਾ ਕੁਛ ਨਹੀਂ ਵਿਗਾੜ ਸਕਦੇ, ਅਸੀਂ ਤੁਹਾਨੂੰ ਮਾਰਾਂਗੇ, ਕੁੱਟਾਂਗੇ, ਤੁਹਾਡੇ ਪਰਚੇ ਵੀ ਪਵਾਵਾਂਗੇ। ਤੇ ਜੋ ਕਿ ਮੇਰਾ ਇੱਕ ਭਰਾ ਇੱਥੇ ਇਲਾਜ ਲਈ ਪਿਆ ਆ ਤੇ ਇੱਕ ਮੇਰਾ ਭਰਾ ਹੁਸ਼ਿਆਰਪੁਰ ਰੈਫਰ ਕਰਤਾ ਆ ਤੇ ਉਹਦੇ ਲੱਕ ਤੇ ਬਹੁਤ ਜ਼ਿਆਦਾ ਸੱਟ ਆ। ਆਪਾਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ।
ਉੱਥੇ ਹੀ ਇਸ ਸੰਬੰਧੀ ਥਾਣਾ ਮੁਖੀ ਗੁਰਿੰਦਰ ਸਿੰਘ ਨਾਗਰਾ ਨੇ ਗੱਲਬਾਤ ਦੌਰਾਨ ਕਿਹਾ ਕਿ ਹਮਲਾ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਕੀ ਕੁਝ ਕਾਰਵਾਈ ਹੁਣ ਤੱਕ ਪੁਲਿਸ ਵੱਲੋਂ ਕੀਤੀ ਗਈ ਹੈ, ਤੁਸੀਂ ਉਹ ਵੀ ਸੁਣ ਲਵੋ। ਹੁਸ਼ਿਆਰਪੁਰ ਤੋਂ ਸਾਡੇ ਸਹਿਯੋਗੀ ਅਨਿਕੇਤ ਸ਼ਰਮਾ ਦੀ ਰਿਪੋਰਟ।
ਸਰ, ਅੱਜ ਇੱਕ ਸਿਵਲ ਹਸਪਤਾਲ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੀ ਹੈਗੀ ਹੈ ਕੁਝ ਅ, ਨੌਜਵਾਨਾਂ ਵੱਲੋਂ ਜਿਹੜੀ ਆ ਅੰਦਰ ਆ ਕੇ ਇੱਕ ਦਾਖਲ ਮਰੀਜ਼ ਦੇ ਉੱਤੇ ਹਮਲਾ ਕੀਤਾ ਗਿਆ। ਕੀ ਕੀ ਮਾਮਲਾ ਕੀ ਹੈ ਉਹ?
ਇਹ ਜੀ ਇੱਕ ਅਹ, ਦਰਗਾਹ ਖੇੜੀ ਤੋਂ ਹੈਗੇ ਤੇਜਿੰਦਰ ਸਿੰਘ ਪਾਰਟੀ, ਦੂਜੇ ਪਾਸੇ ਨਾਲ ਹੀ ਉਹਨਾਂ ਦਾ ਪਿੰਡ ਹੈਗਾ ਸੋਹੀਆਂ, ਜੱਸਾ ਪੰਡਤ ਕਰਕੇ ਸਰਪੰਚ ਪਾਰਟੀ ਹੈਗੀ ਹੈ ਜੀ। ਇਹਨਾਂ ਦਾ ਆਪਸ ਵਿੱਚ ਜਿਹੜਾ ਪਿਛਲੇ ਪਿੱਛੇ ਵੀ ਥੋੜ੍ਹਾ ਟਾਈਮ ਪਹਿਲਾਂ ਲੜਾਈ ਹੋਈ ਸੀ, ਜਿਹਦੇ ਵਿੱਚ ਮੁਕੱਦਮਾ ਦਰਜ ਹੈ, ਤੇ ਉਹਦੇ ਵਿੱਚ ਰੰਜਿਸ਼ਬਾਜੀ 'ਚ ਅੱਜ ਫਿਰ ਦੁਬਾਰਾ ਇਹਨਾਂ ਦੀ ਲੜਾਈ ਹੋਈ ਆ, ਜਿਸ ਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਪਾਰਟੀ ਜਿਹੜੀ ਹਸਪੀਟਲ ਸੀਗੀ, ਤੇ ਇਹ ਮੈਨੂੰ ਪਤਾ ਲੱਗਾ, ਮੈਂ ਹੁਣ ਮੌਕਾ ਦੇਖਣ ਜਾ ਰਿਹਾ ਕਿ ਦੂਜੀ ਪਾਰਟੀ ਨੇ ਉੱਥੇ ਆ ਕੇ ਉਹਨਾਂ ਦੇ ਉੱਤੇ ਜਿਹੜਾ ਹਮਲਾ ਕੀਤਾ, ਤੇ ਉਹ ਕਰਕੇ ਵੈਰੀਫਾਈ ਹੁਣੇ ਮੌਕਾ ਦੇਖਣ ਜਾ ਰਹੇ ਹਾਂ ਜੀ, ਨਾਲ ਏਐਸਆਈ ਜਸਵੀਰ ਸਿੰਘ ਜਿਹੜੇ ਡਿਊਟੀ ਅਫਸਰ ਹੈਗੇ ਨੇ, ਤੇ ਦੇਖ ਕੇ ਜੋ ਵੀ ਹੈਗਾ ਜਿਹਦਾ ਅੱਗੇ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਕਰਕੇ ਬੰਦੇ ਫੜ ਕੇ ਅੰਦਰ ਦਿਆਂਗੇ ਜੀ।
ਪਰ ਇਹ ਦਰਗਾਹ ਜਿਹੜੀ ਟੀਮ ਦਾ ਕਹਿਣਾ ਸੀ ਕਿ ਪਹਿਲਾਂ ਤਾਂ ਜਿਹੜੀ ਹੈਗੀ ਹੈ ਕਾਰ ਮੋਟਰਸਾਈਕਲ 'ਤੇ ਮਾਰ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨਾਂ ਕੋਲ ਕੋਈ ਵੈਪਨ ਵਗੈਰਾ ਵੀ ਸੀ।
ਹਾਂਜੀ, ਇਹ ਚੀਜ਼ ਜੇ ਮਤਲਬ ਮੇਰੇ ਧਿਆਨ 'ਚ ਵੀ ਮੈਂ ਵੀਡੀਓ ਦੇਖੀ ਹੈ ਜੀ। ਬਾਕੀ ਮੈਂ ਜੇ ਜਸਟ ਹੁਣੇ ਜੇ ਥਾਣੇ ਆਇਆ ਹੀ ਅੱਜ ਮੈਂ ਮਾਨਯੋਗ ਕੋਰਟ ਤੋਂ, ਤੇ ਹੁਣ ਬਾਕੀ ਮੌਕਾ ਦੇਖ ਕੇ ਸਾਰਾ ਜਿਹੜਾ ਜੋ ਵੀ ਹੈ ਜੀ, ਜੋ ਹਾਲਾਤ ਹੈਗੇ ਉਹਨਾਂ ਦੇ ਮੁਤਾਬਕ ਜਿਹੜੀ ਕਾਰਵਾਈ ਕਰ ਰਹੇ ਹਾਂ ਜੀ।